Ram Ram ਭਾਈਓ।
ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਇਸ YouTube channel Darbar_pind_manki ਦੇ ਨਿਊ ਬਲੌਗ 'ਚ। ਸੋ ਅੱਜ shivratri ਦਾ ਜਿਹੜਾ ਮਹਾ ਉਤਸਵ ਆ ਮਨਾਇਆ ਜਾ ਰਿਹਾ। ਸੋ ਆਪਾਂ ਵੀ ਆਏ ਹਾਂ ਪ੍ਰਾਚੀਨ ਸ਼ਿਵ ਮੰਦਿਰ ਸ਼ਮਸਪੁਰ ਪਿੰਡ ਦੇ ਵਿੱਚ shivratri ਦਾ ਜਿਹੜਾ ਮਹਾਨ ਉਤਸਵ ਦੇਖਣ। ਸੋ ਆਪਾਂ ਇਸ ਬਲੌਗ ਦੇ ਵਿੱਚ ਤੁਹਾਨੂੰ ਪ੍ਰਾਚੀਨ ਸ਼ਿਵ ਮੰਦਿਰ ਪਿੰਡ ਸ਼ਮਸਪੁਰ ਦੇ ਜਿਹੜੇ ਦਰਸ਼ਨ ਕਰਵਾਵਾਂਗੇ ਤੇ ਰੌਣਕਾਂ ਦਿਖਾਉਂਦੇ ਹਾਂ ਤੁਹਾਨੂੰ ਫੁੱਲ ਬਲੌਗ ਦੇ ਵਿੱਚ। ਤੇ ਆਪਣੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਸੀਂ ਦੇਖ ਸਕਦੇ ਹੋ ਮੰਦਿਰ ਦੇ ਤਕਰੀਬਨ ਕਿਲੋਮੀਟਰ ਅੱਗਿਓਂ ਹੀ ਜਿਹੜਾ ਕਾਫੀ ਰਸ਼ ਆ ਦੇਖਣ ਨੂੰ ਮਿਲ ਰਿਹਾ। ਲਓ ਜੀ, ਆਪਾਂ ਮੰਦਿਰ 'ਚ ਪਹੁੰਚ ਗਏ। ਤੁਸੀਂ ਦੇਖ ਸਕਦੇ ਹੋ ਜਿਹੜਾ ਸ਼ਰਧਾਲੂਆਂ ਦਾ ਇਕੱਠ ਆ, ਕਾਫੀ ਰਸ਼ ਆ ਜਿਹੜਾ ਉਰੇ ਪਿਆ ਹੋਇਆ। ਸੋ ਆਪਾਂ ਹੁਣ ਤੁਹਾਨੂੰ ਲੈ ਚੱਲਦੇ ਹਾਂ ਪ੍ਰਾਚੀਨ ਸ਼ਿਵ ਮੰਦਿਰ ਦੀ ਮੇਨ ਐਂਟਰੀ ਦੇ ਗੇਟ ਤੇ, ਤੇ ਕਰਾਉਂਦੇ ਹਾਂ ਤੁਹਾਨੂੰ ਆਪਾਂ ਅੰਦਰ ਦਰਸ਼ਨ ਮਹਾਦੇਵ ਜੀ ਦੇ।
ਹਾਂਜੀ, ਆਹ ਤੁਸੀਂ ਦੇਖ ਸਕਦੇ ਹੋ ਮੰਦਿਰ ਦਾ ਜਿਹੜਾ ਮੇਨ ਐਂਟਰੀ ਗੇਟ ਆ, ਪ੍ਰਾਚੀਨ ਪ੍ਰਗਟ ਮਹਾਕਲੇਸ਼ਵਰ ਧਾਮ ਪਿੰਡ ਸ਼ਮਸਪੁਰ। ਇਹ ਜਿਹੜਾ ਐਂਟਰੀ ਗੇਟ ਆ, ਲੈ ਕੇ ਚੱਲਦੇ ਆਪਾਂ ਅੰਦਰ ਤੁਹਾਨੂੰ। ਦੇਖ ਸਕਦੇ ਹੋ ਜਿਹੜਾ ਅੰਦਰ ਕਾਫੀ ਭੀੜ ਆ ਜਿਹੜੀ ਲੋਕਾਂ ਦੀ, ਸ਼ਰਧਾਲੂਆਂ ਦੀ। ਮੇਲਾ ਮਹਾ ਸ਼ਿਵਰਾਤਰੀ ਵਿਸ਼ਾਲ ਜਾਗਰਣ 14 ਫਰਵਰੀ, ਜਿਹੜੇ ਕਾਫੀ ਸਿੰਗਰ ਨੇ ਪਹੁੰਚ ਰਹੇ ਨੇ। ਇਹਨਾਂ ਦਾ ਵੀ ਆਪਾਂ ਤੁਹਾਨੂੰ ਜਿਹੜਾ ਗੁਣਗਾਨ ਆ ਉਹ ਵੀ ਆਪਾਂ ਸੁਣਾਵਾਂਗੇ। ਤੇ ਚੱਲਦੇ ਹਾਂ ਆਪਾਂ ਹੁਣ, ਸਭ ਤੋਂ ਪਹਿਲਾਂ ਆਪਾਂ ਜਿਹੜਾ ਨਮਸਤਕ ਹੋਵਾਂਗੇ ਮੰਦਿਰ ਦੇ ਅੰਦਰ। ਆਪਾਂ ਲਾਈਨ ਦੇ ਵਿੱਚ ਲੱਗ ਚੁੱਕੇ ਹਾਂ। ਦੇਖ ਸਕਦੇ ਹੋ ਕਾਫੀ ਜਿਹੜੀ ਸ਼ਰਧਾਲੂਆਂ ਦੀ ਲੰਬੀ ਲਾਈਨ ਆ ਜਿਹੜੀ ਮੰਦਿਰ ਦੇ ਅੱਗੇ ਲੱਗੀ ਹੋਈ ਆ। ਸੋ ਕਰਦੇ ਹਾਂ ਦਰਸ਼ਨ, ਅੱਗੇ ਜਾ ਕੇ ਤੁਹਾਨੂੰ ਕਰਾਉਣੇ ਦਰਸ਼ਨ ਆਪਾਂ ਮਹਾਦੇਵ ਜੀ ਦੇ, ਨਾਲੇ ਜਲ ਅਰਪਿਤ ਕਰਦੇ ਹਾਂ ਉਹਨਾਂ ਨੂੰ।
ਲਓ ਜੀ, ਗੇਟ ਦੀ ਮੇਨ ਐਂਟਰੀ ਤੇ ਨੰਦੀ ਜੀ ਮਹਾਰਾਜ ਦੀ ਜਿਹੜੀ ਮੂਰਤੀ ਆ ਸਥਾਪਿਤ ਆ। ਲਓ ਜੀ, ਆ ਗਏ ਆਪਾਂ ਅੰਦਰ ਮੰਦਿਰ ਦੇ, ਕਰਾਉਂਦੇ ਆ ਦਰਸ਼ਨ ਹੁਣ ਤੁਹਾਨੂੰ। ਇਹ ਉਹ ਮੇਨ ਦਰਬਾਰ ਆ ਜੀ, ਜਿੱਥੇ ਮਹਾਦੇਵ ਜੀ ਦਾ ਜਿਹੜਾ ਸ਼ਿਵਲਿੰਗ ਆ ਸਥਾਪਿਤ ਆ। ਦੇਖ ਸਕਦੇ ਹੋ ਤੁਸੀਂ, ਸ਼ਰਧਾਲੂ ਜਿਹੜੇ ਆਪਣੀ ਸ਼ਰਧਾ ਅਨੁਸਾਰ ਜਿਹੜਾ ਜਲ ਅਰਪਿਤ ਕਰ ਰਹੇ ਨੇ। ਕਰੋ ਜੀ ਦਰਸ਼ਨ ਮਹਾਦੇਵ ਜੀ ਦੇ। ਲਓ ਜੀ, ਦਰਸ਼ਨ ਕਰਨ ਤੋਂ ਬਾਅਦ ਆ ਗਏ ਆਪਾਂ ਬਾਹਰ। ਸੋ ਦੇਖ ਸਕਦੇ ਹੋ ਤੁਸੀਂ ਇੱਥੇ ਜਿਹੜੀ ਬਜਰੰਗ ਬਲੀ ਹਨੂੰਮਾਨ ਜੀ ਦੀ ਜਿਹੜੀ ਮੂਰਤੀ ਸਥਾਪਿਤ ਆ। ਉਸ ਤੋਂ ਬਾਅਦ 'ਚ ਕ੍ਰਿਸ਼ਨ ਜੀ ਮਹਾਰਾਜ ਦੀ ਜਿਹੜੀ ਮੂਰਤੀ ਆ ਉਹ ਵੀ ਸਥਾਪਿਤ ਆ। ਉਸ ਤੋਂ ਬਾਅਦ ਰਾਮ ਲక్ష్ਮਣ ਜੀ, ਮਾਤਾ ਸੀਤਾ ਜੀ ਦੀ ਜਿਹੜੀ ਮੂਰਤੀ ਸਥਾਪਿਤ ਕੀਤੀ ਗਈ ਹੈ ਇੱਥੇ। ਦੇਖ ਸਕਦੇ ਹੋ ਤੁਸੀਂ, ਕਾਫੀ ਖੂਬਸੂਰਤ ਜਿਹੜੀਆਂ ਮੂਰਤੀਆਂ ਨੇ। ਤੇ ਸ਼ਿਵ ਸ਼ੰਭੂ ਮਹਾਰਾਜ ਭੋਲੇਨਾਥ ਜੀ ਤੇ ਮਾਤਾ ਪਾਰਵਤੀ ਦੀ ਵੀ ਜਿਹੜੀ ਮੂਰਤੀ ਸਥਾਪਿਤ ਆ। ਤੇ ਇਹ ਪ੍ਰਾਚੀਨ ਸ਼ਿਵ ਧੂਣਾ ਜਿਹੜਾ ਇੱਥੇ ਮਗਨ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਭੋਲੇਨਾਥ ਸ਼ੰਕਰ ਜੀ ਮਹਾਰਾਜ ਦੀ ਜਿਹੜੀ ਮੂਰਤੀ ਆ ਉਹ ਵੀ ਸਥਾਪਿਤ ਆ। ਧੂਣਾ ਦੇਖ ਸਕਦੇ ਹੋ, ਇਹ ਧੂਣਾ ਪ੍ਰਾਚੀਨ ਧੂਣਾ ਹੈ। ਲਓ ਜੀ, ਆਪਾਂ ਆ ਗਏ ਮੰਦਿਰ ਦੇ ਲੰਗਰ ਹਾਲ 'ਚ। ਦੇਖ ਸਕਦੇ ਤੁਸੀਂ ਸ਼ਰਧਾਲੂ ਬੜੀ ਸ਼ਰਧਾ ਦੇ ਭਾਵਨਾ ਨਾਲ ਜਿਹੜਾ ਲੰਗਰ ਛਕ ਰਹੇ ਨੇ। ਲੰਗਰ ਹਾਲ ਦੇ ਵਿੱਚ ਵੀ ਕਾਫੀ ਜਿਹੜੀ ਭੀੜ ਆ। ਉਸ ਤੋਂ ਬਾਅਦ ਆਪਾਂ ਤੁਹਾਨੂੰ ਹੋਰ ਵੀ ਜਿਹੜੇ ਲੰਗਰ ਨੇ ਉਹਨਾਂ 'ਚ ਵੀ ਲੈ ਕੇ ਚੱਲਦੇ ਹਾਂ। ਲੰਗਰ ਆ ਜਿਹੜਾ ਛੋਲੇ ਪੂਰੀਆਂ ਦਾ ਤੇ ਨਾਲ ਜਿਹੜੀ ਖੀਰ ਆ ਚੱਲ ਰਿਹਾ, ਗਰਮਾ ਗਰਮ ਖੀਰ ਆ, ਗਰਮਾ ਗਰਮ ਛੋਲੇ ਪੂਰੀਆਂ ਨੇ, ਦੇਖ ਸਕਦੇ ਹੋ ਤੁਸੀਂ।
ਆਹੋ, ਇਹ ਠੰਡਾ ਹੋ ਕਰੂਗਾ ਮੈਂ।
ਉਹ ਕਿੱਥੇ ਗਏ?
ਆ ਚਲਾਈ ਮਾੜਾ ਜਿਹਾ। ਵੀਡੀਓ ਬਣਾਉਣੀ, ਆ ਜਾ। ਆਏ ਬਾਈ ਨੂੰ ਕਹਿੰਦੇ ਅੰਦਰ ਖੜ ਕੇ ਵੀਡੀਓ ਬਣਾਉਣੀ ਆ, ਆ ਜਾ।
ਲਓ ਜੀ, ਹੁਣ ਇਸ ਮੇਲੇ ਦਾ ਆਨੰਦ ਮਾਣ ਕੇ ਕਰਦੇ ਹਾਂ ਬਲੌਗ ਨੂੰ ਇੱਥੇ ਹੀ ਖਤਮ।
ਉਹ ਕਿੱਥੇ ਗਏ?
ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ।
शाबाश बेटा।
ਖਤਮ, ਬਾਏ ਬਾਏ, ਟਾਟਾ।